ਹਿੰਦੁਸਤਾਨ ਦੇ ਵਿੱਚ ਅਗਰ ਆਯੁਰਵੇਦ ਹੈ ਤਾਂ ਆਯੁਰਵੇਦ ਦੇ ਵਿੱਚ ਇੱਕ ਬਹੁਤ ਬੜਾ ਗ੍ਰੰਥ, ਜਿਹਦੇ ਗ੍ਰੰਥ ਦਾ ਨਾਮ ਹੈ ਭਾਵ ਪ੍ਰਕਾਸ਼ ਨਿਘੰਟੂ। ਭਾਵ ਪ੍ਰਕਾਸ਼ ਨਿਘੰਟੂ ਇੱਕ ਇਸ ਤਰ੍ਹਾਂ ਦਾ ਗ੍ਰੰਥ ਹੈ ਜਿਹਦੇ ਵਿੱਚ ਤੁਹਾਡੀ ਸਿਹਤ ਦੀ ਹਰ ਕੁੰਡਲੀ ਪਈ ਹੈ, ਖੋਲ੍ਹਣ ਵਾਲਾ ਚਾਹੀਦਾ। ਉਹਦੇ ਵਿੱਚ 8 ਚੀਜ਼ਾਂ ਪਾਈਆਂ ਨੇ। ਪਹਿਲੀ ਚੀਜ਼ ਕੀ ਆ? ਘ੍ਰਿਤ ਕੁਮਾਰੀ। ਘ੍ਰਿਤ ਕੁਮਾਰੀ ਮਤਲਬ ਘੀ ਕੁਆਰ ਗੰਦਲ, ਜਿਹਨੂੰ ਅਸੀਂ ਕੀ ਕਹਿੰਦੇ ਆ, ਐਲੋਵੀਰਾ ਕਹਿਣ ਲੱਗ ਗਏ ਨਾ ਆਪਾਂ। ਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਇਆ ਆਂਵਲਾ, ਫਿਰ ਉਹਦੇ ਵਿੱਚ ਆਂਵਲੇ ਤੋਂ ਬਾਅਦ ਪਿਆ ਹੋਇਆ ਗਿਲੋਏ, ਉਸ ਤੋਂ ਬਾਅਦ ਇਹਦੇ ਵਿੱਚ ਪਈ ਹੋਈ ਹੈ ਗਲੋਏ ਤੋਂ ਬਾਅਦ ਨਿੰਮ, ਫਿਰ ਕਰੇਲਾ, ਫਿਰ ਜਾਮਣ, ਫਿਰ ਵਿਜੇਸਾਰ। ਵਿਜੇਸਾਰ ਦੀ ਲੱਕੜ ਦਾ ਐਕਸਟ੍ਰੈਕਟ ਵੀ ਪਾਇਆ ਗਿਆ ਇਹਦੇ ਵਿੱਚ ਤੇ ਮੇਥੀ ਦਾਣਾ ਇਹਦੇ ਵਿੱਚ ਪਾਇਆ ਗਿਆ। ਔਰ ਬਹੁਤ ਜੀ, ਇਹ ਭਾਵ ਪ੍ਰਕਾਸ਼ ਨਿਘੰਟੂ ਦਾ ਸਭ ਤੋਂ ਟੌਪ ਫਾਰਮੂਲੇਸ਼ਨ ਹੈ। ਔਰ ਇਹਦੇ ਵਿੱਚ ਬਾਕੀ ਚੀਜ਼ਾਂ ਜਿਹੜੀਆਂ ਨੇ, ਕੋਈ 1000 ਮਿਲੀਗ੍ਰਾਮ ਹੈ, ਕੋਈ 500 ਮਿਲੀਗ੍ਰਾਮ ਹੈ, ਲੇਕਿਨ ਇਹਦੇ ਵਿੱਚ ਜਿਹੜਾ ਘ੍ਰਿਤ ਕੁਮਾਰੀ, ਜਿਹਨੂੰ ਐਲੋਵੀਰਾ ਕਹਿੰਦੇ ਆ, ਉਹ 3200 ਮਿਲੀਗ੍ਰਾਮ ਹੈ। ਇਹਨੂੰ 30 ml ਇਸ ਦੇ ਵਿੱਚ ਪਾਓ। ਗਰਮ ਪਾਣੀ ਦਾ ਇੱਕ ਗਲਾਸ ਲੈਣਾ ਸਵੇਰੇ ਖਾਲੀ ਪੇਟ, ਇੱਕ ਗਲਾਸ ਗਰਮ ਪਾਣੀ ਦੇ ਵਿੱਚ ਇਹਨੂੰ ਇਦਾਂ ਪਾ ਲੈਣਾ, ਪਾ ਕੇ ਘੋਲ ਕੇ ਇਹਨੂੰ ਪੀਣਾ। ਔਰ ਇੱਕ ਸਫੀਸ਼ੀਐਂਟ ਡਾਈਟ ਹੈ ਡਾਇਬਟਿਕ ਪੇਸ਼ੈਂਟ ਵਾਸਤੇ। ਔਰ sugar ਦੇ ਮਰੀਜ਼ ਨੂੰ ਮਹੀਨੇ ਡੇਢ ਮਹੀਨੇ ਚ ਐਂ ਪਤਾ ਲੱਗੂ ਵੀ ਯਾਰ ਗੋਲੀ ਛੁੱਟ ਗਈ ਮੇਰੀ ਜਿਹੜੀ ਅੰਗਰੇਜ਼ੀ ਰੋਜ਼ ਖਾਂਦਾ ਸੀ, ਇਨਸੂਲਿਨ ਦੇ ਇੰਜੈਕਸ਼ਨ ਦੀ ਮਾਤਰਾ ਘਟਣ ਲੱਗ ਗਈ। ਔਰ ਕੁਝ ਵੀ ਛੁਪਿਆ ਨਹੀਂ ਹੋਇਆ, ਜੋ ਹੈਗਾ ਤੁਹਾਡੇ ਸਾਹਮਣੇ ਹੈ ਔਰ ਜੋ ਚੀਜ਼ ਬਣੀ ਹੈ ਤੁਹਾਡੇ ਸਾਹਮਣੇ ਹੈ ਔਰ ਪਿਓਰ ਨੈਚੁਰਲ ਹੈ, ਕੋਈ ਐਸੈਂਸ ਨਹੀਂ, ਕੋਈ ਫਾਲਤੂ ਚੀਜ਼ ਨਹੀਂ, ਹਰ ਚੀਜ਼ ਦੇ ਉੱਤੇ ਰੂਹ ਲੱਗੀ ਹੋਈ ਹੈ। ਰੂਹਦਾਰੀ ਦੀ ਗੱਲ ਹੈ ਔਰ ਸਿਹਤਦਾਰੀ ਦੀ ਵੀ ਗੱਲ ਹੈ।
ਜਿਨ੍ਹਾਂ ਨੂੰ ਵੀ sugar ਦੀ ਪ੍ਰੋਬਲਮ ਹੁੰਦੀ ਹੈ, diabetes ਦੇ ਜਿਨ੍ਹਾਂ ਨੂੰ ਪ੍ਰੋਬਲਮ ਚੱਲ ਰਹੀ ਹੈ, ਉਹਨਾਂ ਲਈ ਕਈ ਤਰ੍ਹਾਂ ਦੀਆਂ ਚੀਜ਼ਾਂ ਦੀ ਪਰੇਸ਼ਾਨੀ ਬਣ ਜਾਂਦੀ ਹੈ। ਪਹਿਲਾਂ ਤਾਂ ਇੱਕ ਸਵਾਲ ਕੀ ਖਾਈਏ ਕੀ ਨਾ ਖਾਈਏ, ਇਹ ਤਾਂ ਸਵਾਲ ਹੁੰਦਾ ਹੀ ਹੈ, ਪਰ ਨਾਲ ਦੀ ਨਾਲ ਕਈ ਵਾਰੀ ਜਦੋਂ ਕੋਈ ਸਲਾਹਾਂ ਦੇਣ ਲੱਗਦੇ ਨੇ, ਕੋਈ ਕਹਿੰਦਾ ਜੀ ਤੁਸੀਂ ਨਿੰਮ ਖਾਇਆ ਕਰੋ, ਕੋਈ ਕਹਿੰਦਾ ਤੁਸੀਂ ਕਰੇਲੇ ਦਾ ਜੂਸ ਪੀਓ, ਕੋਈ ਕਹਿੰਦਾ ਤੁਸੀਂ ਆਮਲਾ ਖਾਓ, ਗਿਲੋਏ ਖਾਓ। ਪਰੇਸ਼ਾਨ ਹੋ ਜਾਂਦਾ ਹਰ ਕੋਈ, ਕੀ ਖਾਈਏ, ਕਿੰਨਾ ਖਾਈਏ, ਕਦੋਂ ਖਾਈਏ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਅੱਜ ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਸਾਂਝੀ ਕਰਾਂਗੇ ਜੋ ਕਿ ਆਯੁਰਵੈਦਿਕ ਢੰਗ ਦੇ ਨਾਲ ਬਣਾਈ ਗਈ ਹੈ ਔਰ ਤੁਸੀਂ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਤੇ sugar ਤੋਂ ਤਾਂ ਤੁਹਾਨੂੰ ਰਾਹਤ ਮਿਲੇਗੀ ਹੀ, ਤੁਸੀਂ sugar ਲੈਵਲ ਆਪਣਾ ਕੰਟਰੋਲ ਵਿੱਚ ਲੈ ਕੇ ਆਓਗੇ। ਇਸ ਦੇ ਹੋਰ ਵੀ ਢੇਰ ਸਾਰੇ ਫਾਇਦੇ ਜੋ ਹੈ ਤੁਹਾਨੂੰ ਜ਼ਰੂਰ ਆਪਣੀ ਬਾਡੀ ਵਿੱਚ ਦਿਖਣ ਵਾਲੇ ਨੇ। ਅਗਰ ਆਪਾਂ ਖਾਸ ਗੱਲ ਕਰੀਏ ਤਾਂ ਕੋਲੇਸਟ੍ਰੋਲ ਲੈਵਲ ਜਿਨ੍ਹਾਂ ਦਾ ਵਧਿਆ ਹੈ ਉਹ ਵੀ ਕੰਟਰੋਲ ਵਿੱਚ ਆ ਸਕਦਾ ਹੈ। ਸਕਿਨ ਦੇ ਲਈ ਬਹੁਤ ਅੱਛਾ ਰਹਿਣ ਵਾਲਾ ਹੈ। ਸਾਡੇ ਜਿਹੜੇ ਨੇਲਸ ਹੈ ਕਈਆਂ ਦੇ ਬਹੁਤ ਖਰਾਬ ਹੋਣ ਲੱਗਦੇ ਨੇ, ਉਸ ਦੇ ਲਈ ਕਈਆਂ ਦੀ ਅੱਖਾਂ ਨੂੰ ਲੈ ਕੇ ਜੋ ਹੈ ਅੱਖਾਂ ਦੇ ਵਿੱਚ ਕਈ ਰੁੱਖਾਪਨ ਰਹਿੰਦਾ ਹੈ, ਖਾਰਿਸ਼ ਜਿਹੀ ਹੁੰਦੀ ਰਹਿੰਦੀ ਹੈ ਅੱਖਾਂ ਵਿੱਚ, ਉੱਥੇ ਵੀ ਇਹ ਚੀਜ਼ ਬਹੁਤ ਅੱਛੀ ਹੈਲਪ ਕਰਨ ਵਾਲੀ ਹੈ। ਕਈਆਂ ਨੂੰ ਦੰਦਾਂ ਦੀ ਪ੍ਰੋਬਲਮ ਰਹਿੰਦੀ ਹੈ ਕੁਛ ਨਾ ਕੁਛ। ਓਵਰਆਲ ਇਹ ਕੁਛ ਚੀਜ਼ਾਂ ਜਿਹੜੀ ਚੀਜ਼ ਬਣਾਈ ਗਈ ਹੈ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਗੁਣਕਾਰੀ ਚੀਜ਼ਾਂ ਮਿਲਾਈਆਂ ਗਈਆਂ। ਜੇਕਰ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਹੈ ਐਲੋਵੀਰਾ, ਆਂਵਲਾ, ਗਿਲੋਏ, ਨਿੰਮ ਹੈ ਇਹਦੇ ਵਿੱਚ, ਕਰੇਲਾ, ਜਾਮੁਨ, ਮੇਥੀ ਦਾਣਾ। ਸੋ ਇਹ ਸਾਰੀਆਂ ਚੀਜ਼ਾਂ ਹੋਏ ਨੇ ਕਿ ਅਗਰ ਅਸੀਂ ਡੇਲੀ ਵਰਤਣਾ ਚਾਹੀਏ, ਕੱਲੀ ਕੱਲੀ ਚੀਜ਼ ਵਰਤਣਾ ਚਾਹੀਏ, ਇੱਕ ਤਾਂ ਅਸੀਂ ਕਨਫਿਊਜ਼ ਹੋ ਜਾਂਦੇ ਹਾਂ ਕਦੋਂ ਖਾਈਏ, ਕਿੰਨੀ ਕੁਆਂਟੀਟੀ ਖਾਈਏ, ਤੇ ਸਾਨੂੰ ਕਦੋਂ, ਕਿੰਨੀ ਕੁ ਦੇਰ ਬਾਅਦ ਸਾਨੂੰ ਇਹ ਖਾਣਾ ਚਾਹੀਦਾ ਹੈ। ਤਾਂ ਇਸ ਲਈ ਤੁਹਾਡੀ ਇਸੇ ਕਨਫਿਊਜ਼ਨ ਨੂੰ ਦੂਰ ਕਰਨ ਲਈ ਇੱਕ ਫਾਰਮੂਲਾ ਆਯੁਰਵੈਦਿਕ ਵਿਧੀ ਨਾਲ ਜੋ ਤਿਆਰ ਕੀਤਾ ਗਿਆ ਕਿ ਇਸ ਨੂੰ ਤੁਸੀਂ ਨਿਯਮਿਤ ਸਮੇਂ ਵਿੱਚ ਖਾਓ। ਸਭ ਚੀਜ਼ਾਂ ਇਸ ਦੇ ਵਿੱਚ ਮਿਕਸ ਕੀਤੀਆਂ ਗਈਆਂ ਨੇ, ਝੰਜਟ ਸਾਰੇ ਮੁੱਕ ਜਾਂਦੇ ਨੇ ਕਿ ਕਦੋਂ ਕੀ ਖਾਣਾ ਹੈ। ਬਸ ਇਹ ਜਿਹੜਾ ਆਯੁਰਵੈਦਿਕ ਵਿਧੀ ਨਾਲ ਤਿਆਰ ਕੀਤਾ ਗਿਆ ਇੱਕ ਰਸ ਹੈ, ਇਹ ਤੁਸੀਂ ਪੀ ਸਕਦੇ ਹੋ। ਕਦੋਂ ਪੀਣਾ ਹੈ, ਕਿਵੇਂ ਪੀਣਾ ਹੈ, ਇਸ ਨੂੰ ਲੈ ਕੇ ਪੂਰੀ ਜਾਣਕਾਰੀ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਹੀ। ਔਰ ਇਹ ਵੀ ਦੱਸਦਾਂ ਕਿ ਸਿਰਫ ਸ਼ੂਗਰ ਦੇ ਮਰੀਜ਼ ਹੀ ਨਹੀਂ, ਨਾਰਮਲ ਹੈਲਦੀ ਪਰਸਨ ਵੀ ਅਗਰ ਆਪਣੇ ਆਪ ਨੂੰ ਫਿਟ ਰੱਖਣਾ ਚਾਹੁੰਦਾ ਹੈ, ਉਹ ਚਾਹੁੰਦੇ ਨੇ ਕਿ ਸਾਨੂੰ ਕਦੇ ਸ਼ੂਗਰ ਦੀ ਪ੍ਰੋਬਲਮ ਹੋਵੇ ਹੀ ਨਾ, ਸਾਨੂੰ ਕਦੇ ਕੋਲੇਸਟ੍ਰੋਲ ਦੀ ਪ੍ਰੋਬਲਮ ਹੋਵੇ ਹੀ ਨਾ, ਸਾਡੀ ਸਕਿਨ ਵੀ ਵਧੀਆ ਬਣੀ ਰਵੇ ਔਰ ਬਾਡੀ ਚੋਂ ਟੌਕਸਿਨਸ ਵੀ ਜੋ ਹੈ ਰਿਮੂਵ ਹੁੰਦੇ ਰਹਿਣ, ਤਾਂ ਇਹ ਹਰ ਇੱਕ ਕੋਈ ਹੈਲਦੀ ਪਰਸਨ ਵੀ ਇਸ ਆਯੁਰਵੈਦਿਕ ਵਿਧੀ ਨੂੰ ਜੋ ਹੈ ਇਸਤੇਮਾਲ ਜ਼ਰੂਰ ਕਰ ਸਕਦਾ ਹੈ। ਸੋ ਖੁੱਲ੍ਹ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ vaidban ayurvedic ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ।
ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਉਮੀਦ ਹੈ ਬਹੁਤ ਖੁਸ਼ ਰਹਿੰਦੇ ਹੋਵੋਗੇ, ਕਿਉਂਕਿ ਮੈਂ ਹਮੇਸ਼ਾ ਦੁਆ ਕਰਦਾ ਕਿ ਮੇਰਾ ਪੰਜਾਬ, ਮੇਰੇ ਪੰਜਾਬ ਦਾ ਬੱਚਾ ਬੱਚਾ ਪੂਰਾ ਖੁਸ਼ ਰਹੇ, ਹਰ ਵਕਤ ਮਸਤ ਰਹੇ, ਔਰ ਮਸਤ ਵੀ ਰਹੇ ਤੇ ਸਵਸਥ ਵੀ ਰਹੇ। ਔਰ ਤੁਹਾਡੇ ਸਵਸਥ ਰਹਿਣ ਲਈ ਇੱਕ ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਨੇ ਮੈਂ ਲੈ ਕੇ ਆ ਰਿਹਾ। ਔਰ ਸਾਡੀ ਕੰਪਨੀ ਜਿਹੜੀ ਵੈਦਵਾਨ ਕੰਪਨੀ ਹੈ, ਬਸ ਸਾਡੀ ਮੂੰਹੋਂ ਨਿਕਲ ਜਾਂਦਾ ਹੈ ਤੁਹਾਡੀ ਹੋਈ ਹੈ, ਇੱਥੋਂ ਲੈ ਕੇ ਕਿਹਨੇ ਜਾਣਾ ਹੈ ਨਾ। ਜਮਰਾਜ ਦੇ ਝੋਟੇ 'ਤੇ ਸਮਾਨ ਨਹੀਂ ਰੱਖਿਆ ਜਾਂਦਾ, ਉਹ ਤਾਂ ਮਸਾਂ ਹੀ ਲੈ ਕੇ ਜਾਂਦਾ ਬੰਦੇ ਨੂੰ ਵੀ ਚੱਕ ਕੇ। ਮਤਲਬ ਕਹਿਣ ਦਾ ਵੀ ਲੈ ਕੇ ਕਿਸੇ ਨੇ ਕੁਝ ਨਹੀਂ ਜਾਣਾ, ਲੈ ਕੇ ਕੀ ਜਾਣਾ, ਤੁਹਾਡਾ ਜਿਹੜਾ ਪਿਆਰ ਹੈ ਇੱਕ ਦੂਜੇ ਨਾਲ, ਉਹੀ ਆਪਣੇ ਸਾਰਿਆਂ ਦੇ ਨਾਲ ਜਾਣਾ। ਜਿਹੜਾ ਮੇਰੇ ਲਈ ਤੁਹਾਡੇ ਮਨ 'ਚ ਸਤਿਕਾਰ ਹੈ, ਤੁਹਾਡੇ ਲਈ ਮੇਰੇ ਮਨ 'ਚ ਸਤਿਕਾਰ ਹੈ, ਉਹੀ ਜਾਣਾ ਸਭ ਕੁਝ ਨਾਲ। ਪਰ ਇੱਕ ਚੀਜ਼ ਜ਼ਰੂਰ ਹੈ ਵੀ ਜਿਸ ਤਰ੍ਹਾਂ ਮੈਂ ਕੰਮ ਕਰ ਰਿਹਾ, ਮੈਂ ਕਦੇ ਸੋਚਿਆ ਵੀ ਨਹੀਂ ਸੀ ਸੁਪਨੇ 'ਚ ਵੀ ਮੈਂ ਇਸ ਤਰ੍ਹਾਂ ਦੇ ਕੰਮ ਕਰੂੰਗਾ, ਕਿਉਂਕਿ ਬਾਣੀਆਂ ਦੇ ਘਰੇ ਜੰਮ ਕੇ ਤਾਂ ਇੱਕੋ ਗੱਲ ਪਤਾ ਹੁੰਦੀ ਹੈ ਵੀ ਪੈਸੇ ਕਿਵੇਂ ਬਣਨਗੇ। ਮੈਂ ਹੋਰ ਪਾਸੇ ਤੁਰ ਪਿਆ ਵੀ ਲੋਕ ਕਿਵੇਂ ਆਪਣੇ ਬਣਨਗੇ। ਔਰ ਸੱਚਮੁੱਚ ਜਿੱਥੇ ਵੀ ਜਾਂਦੇ ਹਾਂ ਕਮਾਲ ਹੋ ਜਾਂਦੀ ਹੈ, ਜਦੋਂ ਲੋਕ ਆਲੇ ਦੁਆਲੇ ਇਕੱਠੇ ਹੋ ਜਾਂਦੇ ਆ, ਐਂ ਲੱਗਦਾ ਹੁੰਦਾ ਵੀ ਹੁਣ ਇਹ ਮੇਰਾ ਪੰਜਾਬ ਨਹੀਂ ਹੈਗਾ, ਇਹ ਮੇਰਾ ਘਰ ਹੀ ਬਣ ਗਿਆ, ਇਹ ਅਲੱਗ ਨਹੀਂ ਹੈਗਾ ਕੁਛ, ਇਹ ਆਪਣਾ ਹੀ ਸਾਰਾ ਘਰ ਬਾਰ ਆਪਣਾ ਪਰਿਵਾਰ ਆਪਣਾ ਬਣ ਗਿਆ। ਇਹ ਕਹਿਣਾ ਸੌਖਾ ਹੈ ਬਾਊ ਜੀ, ਇਹ ਬਣਾਉਣਾ ਬਹੁਤ ਔਖਾ, ਕਿਸੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਜਿਹਤੇ ਬਾਬੇ ਦੀ ਕਿਰਪਾ ਹੁੰਦੀ ਹੈ ਉਹਦੇ 'ਤੇ ਹੀ ਹੁੰਦੀ ਹੈ। ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਹੋਈ, ਮੈਂ ਤਾਂ ਉਹੀ ਬਾਬਾ ਜੀ ਦੇ ਗੁਰਦੁਆਰੇ ਜਾਂਦਾ ਹੁੰਦਾ ਸੀ, ਸੁਲੱਖੀਆ ਗੁਰਦੁਆਰੇ 'ਚ, ਬਸ ਪਤਾ ਨਹੀਂ ਕਿਵੇਂ ਉਹਨਾਂ ਨੇ ਕਿਰਪਾ ਕੀਤੀ, ਐਸੀ ਕਿਰਪਾ ਕੀਤੀ ਕਿ ਮੈਨੂੰ ਲੰਗਰ ਲਾਉਣ ਲਾਤਾ। ਔਰ ਮੈਂ ਹੋਰ ਤਾਂ ਕੁਛ ਨਹੀਂ ਕਰ ਪਾਇਆ, ਆਪਦੇ ਕਲੀਨਿਕ 'ਤੇ ਲੰਗਰ ਲਾ ਕੇ ਰੱਖਦਾ, ਜਿਹੜਾ 100-200 ਬੰਦਾ ਰੋਜ਼ ਆਉਂਦਾ ਸਾਰਾ ਲੰਗਰ ਛਕ ਕੇ ਜਾਂਦਾ। ਔਰ ਜਾਂਦੇ ਹੋਏ ਇਹ ਜ਼ਰੂਰ ਕਹਿ ਕੇ ਜਾਂਦਾ ਵੀ ਗੋਇਲ ਸਾਹਿਬ, ਗੁਰਦੁਆਰੇ ਮੰਦਰਾਂ ਦੇ ਵਿੱਚ ਜਾਂ ਬਾਜ਼ਾਰਾਂ 'ਚ ਸੜਕਾਂ 'ਤੇ ਲੰਗਰ ਬਹੁਤ ਖਾਧੇ ਨੇ, ਪਰ ਐਂ ਨਹੀਂ ਸੋਚਿਆ ਕਦੇ ਵੀ ਕਿਸੇ ਹੋਸਪਿਟਲ 'ਚ ਵੀ ਫ੍ਰੀ ਲੰਗਰ ਮਿਲੂਗਾ। ਉੱਥੇ ਤਾਂ ਸਹੁਰੀ ਦੇ ਕੰਟੀਨ ਬਣਾ ਕੇ ਬਹਿ ਜਾਂਦੇ ਨੇ ਵੀ ਜਿਹੜੇ ਆਉਂਦੇ ਨੇ ਉਹਨਾਂ ਦਾ ਉੱਥੇ ਵੀ ਜੇਬ ਕੱਟ ਲਓ, ਪਰ ਤੁਸੀਂ ਤਾਂ ਕਮਾਲ ਕੀਤੀ ਪਈ ਹੈ। ਮੈਂ ਕਹਿੰਦਾ ਤੁਹਾਡੀ ਫੀਸ ਜਿਹੜੀ ਤੁਸੀਂ ਦਿੰਦੇ ਹੋ ਉਹਦੇ ਬਦਲੇ ਹੀ ਖਵਾਉਣਾ, ਮੈਂ ਕਿਹੜਾ ਕਿਤੇ ਘਰੋਂ ਲੈ ਕੇ ਆਉਣਾ, ਤੁਹਾਡਾ ਹੀ ਮਾਲ ਆ ਭਾਈ, ਖਾਇਆ ਕਰੋ। ਪਰ ਇੱਕ ਚੀਜ਼ ਬਹੁਤ ਕਮਾਲ ਦੀ ਆ, ਜਿਹੜੀ ਕਿ ਤੁਹਾਡਾ ਪਿਆਰ ਮੈਨੂੰ ਮਿਲਦਾ, ਸਤਿਕਾਰ ਮੈਨੂੰ ਮਿਲਦਾ, ਉਹਦੇ ਬਦਲੇ ਮੈਂ ਚੰਗੀਆਂ ਚੀਜ਼ਾਂ ਲਿਆਉਣ ਦੀ ਕੋਸ਼ਿਸ਼ ਕਰਦਾ। ਹੁਣ ਜਿੰਨੇ ਵੀ ਲੋਕ ਸਾਡੇ ਸ਼ੂਗਰ ਤੋਂ ਪਰੇਸ਼ਾਨ ਆ, ਦੇਖੋ, ਪਹਿਲਾਂ ਤਾਂ ਬੋਤਲ ਦੇਖੋ, ਤੁਹਾਡੇ ਲਈ ਮੈਂ ਬੋਤਲ ਕਿੰਨੀ ਵਧੀਆ ਲਿਆ ਵੀ ਆਪਾਂ ਦਵਾਈ ਤਾਂ ਖਾਣੀ ਪੀਣੀ ਹੋਈ ਆ, sugar ਠੀਕ ਕਰ ਹੀ ਲੈਣੀ ਹੈ, ਪਰ ਬੋਤਲ ਵੀ ਤਾਂ ਫਰਿੱਜ 'ਚ ਪਈ ਰਹੇ ਬਾਅਦ 'ਚ। ਹੁਣ ਜਿਵੇਂ ਆਹ ਬੋਤਲ ਹੈ, ਆਹ ਜਿਵੇਂ ਬੋਤਲ ਆ, ਇਹੋ ਜਿਹੀਆਂ ਬੋਤਲਾਂ ਵੀ ਚੱਲਦੀਆਂ ਨੇ। ਹੁਣ ਆਹ ਬੋਤਲ ਸਾਰੀ ਉਹ 10 ਰੁਪਏ ਦੀ ਆ ਖਾਲੀ। ਸਮਝੋ ਮੇਰੀ ਗੱਲ ਨੂੰ, ਮੈਂ ਘਰ ਦੀ ਗੱਲ ਕਰ ਰਿਹਾ, ਕਿਤੇ ਸਮਝੋ ਮੇਰੀ ਗੱਲ ਨੂੰ, ਗਲਤ ਨਾ ਲਿਓ। ਆਹ ਖਾਲੀ ਉਹ ਬੋਤਲ 55 ਰੁਪਏ ਦੀ ਆ। ਕਿਉਂ ਲਾਈ ਆ ਇਹ? ਵੀ ਤੁਹਾਡੇ ਜਦੋਂ ਦਵਾਈ ਤੁਸੀਂ ਪੀ ਲਓ, ਤੁਸੀਂ ਇਹਨੂੰ ਖਾਲੀ ਕਰ ਲਓ, ਉਹਦੇ ਬਾਅਦ ਧੋ ਕੇ ਇਹਨੂੰ ਫਰਿੱਜ 'ਚ ਲਾ ਲਓ, ਫਰਿੱਜ 'ਚ ਲਾ ਲਓ। ਤੁਹਾਨੂੰ ਹਮੇਸ਼ਾ ਨਾਲੇ ਤਾਂ Subhash Goyal ਦੀ ਯਾਦ ਰਹੂਗੀ, ਨਾਲੇ ਇਹ ਬੋਤਲ ਤੁਹਾਡੇ ਕਾਫੀ ਸਮੇਂ ਤੱਕ ਕੰਮ ਆਊਗੀ। ਹੁਣ ਇਹ ਕੰਪਨੀ ਕਹਿੰਦੀ ਹੈ ਵੀ 10 ਸਾਲ ਬੋਤਲ ਤੇ ਖਰੋਚ ਨਹੀਂ ਆਉਂਦੀ, ਝਰੀਟ ਨਹੀਂ ਪੈਂਦੀ, ਜਦ ਤੱਕ ਤੁਸੀਂ ਬਲੇਡ ਨਹੀਂ ਮਾਰਦੇ। ਇੰਨੀ ਵਧੀਆ ਚੀਜ਼ ਹੋਰ ਕੀ ਹੋ ਸਕਦੀ ਹੈ? ਔਰ ਫਿਰ ਇਹ ਹਾਈਜੀਨਿਕ ਹੈ, ਜਿਹੋ ਜਿਹਾ ਕੰਚ ਵਿੱਚ ਰੱਖ ਲਿਆ ਸਮਾਨ, ਉਹੋ ਜਿਹਾ ਇਸ ਬੋਟਲ 'ਚ ਰੱਖ ਲਿਆ। ਇਹਦੇ 'ਚ ਅਸੀਂ ਲੈ ਕੇ ਆਏ ਹਾਂ 8+ DB। 8+ ਮਤਲਬ 8 ਫਾਰਮੂਲੇ ਨੇ ਇਹਦੇ ਵਿੱਚ, 8 ਚੀਜ਼ਾਂ ਪਾਈਆਂ ਨੇ। diabetes ਕੰਟਰੋਲ ਹੈ, DB control ਮਤਲਬ diabetes ਨੂੰ ਕੰਟਰੋਲ ਕਰਦਾ। ਫਿਰ sugar ਨੂੰ ਕੰਟਰੋਲ ਕਰਨ ਦਾ ਇਹ ਸਭ ਤੋਂ ਬਿਹਤਰੀਨ ਟ੍ਰੀਟਮੈਂਟ ਆ। ਔਰ ਇਹਦਾ ਰਿਜ਼ਲਟ ਮੈਂ ਤੁਹਾਨੂੰ ਦੱਸਾਂ ਕਿੱਥੇ ਕਿੱਥੇ ਹੈਗਾ। Number 1, good for diabetes control, cholesterol control, skin care, nails, eyes ਮਤਲਬ ਆਈਸਾਈਟ ਐਂਡ ਟੀਥ, ਦੰਦ। ਇਹ ਦੇਖੋ, ਸਕਿਨ ਕੇਅਰ ਵੀ ਦੱਸਿਆ ਇਹਨੇ ਵੀ ਜਿਹੜੀ ਚਮੜੀ sugar ਦੇ ਮਰੀਜ਼ ਦੀ ਪਤਲੀ ਜਿਹੀ ਹੋ ਜਾਂਦੀ ਹੈ, ਉਮਰ ਤੋਂ ਪਹਿਲਾਂ ਬੁੱਢੀ ਹੋ ਜਾਂਦੀ ਹੈ, ਉਹ ਸਕਿਨ ਨੂੰ ਠੀਕ ਕਰੂਗਾ। ਫਿਰ ਨਹੁੰ ਜਿਹੜੇ ਐ ਫਟ ਜਾਂਦੇ ਨੇ ਜਾਂ ਨਹੁੰਆਂ ਤੇ ਲਾਈਨਾਂ ਜਿਹੀਆਂ ਬਣ ਜਾਂਦੀਆਂ ਨੇ, ਉਹਦੇ ਵਾਸਤੇ ਕੰਮ ਕਰੂਗਾ। ਫਿਰ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਕਮਜ਼ੋਰੀ ਆਉਂਦੀ ਆ ਜਾਂ ਅੱਖਾਂ 'ਚ ਕੁਰਕੂ ਜਿਹੇ ਵੱਜੀ ਜਾਂਦੇ ਨੇ ਹਰ ਵਕਤ, ਖਾਜ ਹੋਈ ਜਾਂਦੀ ਹੈ, ਚੁਭੀ ਜਾਂਦਾ ਕੁਛ, ਉਹਦੇ ਲਈ ਵੀ ਕੰਮ ਕਰਦਾ। ਫਿਰ ਦੰਦ ਜਿਨ੍ਹਾਂ ਦੇ ਟੁੱਟਣ ਵਾਲੇ ਹੋ ਜਾਂਦੇ ਨੇ sugar ਕਰਕੇ, ਕਹਿੰਦੇ ਨੇ ਦੰਦ ਨਵੇਂ ਲੱਗਣਗੇ, ਉਹਨਾਂ ਤੇ ਵੀ ਕੰਮ ਕਰਦਾ। ਇਹ ਕੋਲੈਸਟਰੋਲ ਲੈਵਲ ਨੂੰ ਬਿਲਕੁਲ ਨਾਰਮਲ ਕਰ ਲੈਂਦਾ। ਕਿਵੇਂ ਕਰਦਾ, ਹੁਣ ਤੁਹਾਨੂੰ ਦੱਸਦੇ ਹਾਂ ਇਹ 'ਚ ਕੀ ਕੀ ਫਾਇਦੇ ਆ। ਹਿੰਦੁਸਤਾਨ ਦੇ ਵਿੱਚ ਅਗਰ ਆਯੁਰਵੇਦ ਹੈ ਤਾਂ ਆਯੁਰਵੇਦ ਦੇ ਵਿੱਚ ਇੱਕ ਬਹੁਤ ਬੜਾ ਗ੍ਰੰਥ, ਜਿਹਦੇ ਗ੍ਰੰਥ ਦਾ ਨਾਮ ਹੈ ਭਾਵ ਪ੍ਰਕਾਸ਼ ਨਿਘੰਟੂ। ਭਾਵ ਪ੍ਰਕਾਸ਼ ਨਿਘੰਟੂ ਇੱਕ ਇਸ ਤਰ੍ਹਾਂ ਦਾ ਗ੍ਰੰਥ ਹੈ ਜਿਹਦੇ ਵਿੱਚ ਤੁਹਾਡੀ ਸਿਹਤ ਦੀ ਹਰ ਕੁੰਡਲੀ ਪਈ ਹੈ, ਖੋਲ੍ਹਣ ਵਾਲਾ ਚਾਹੀਦਾ। ਉਹਦੇ ਵਿੱਚ 8 ਚੀਜ਼ਾਂ ਪਾਈਆਂ ਨੇ। ਪਹਿਲੀ ਚੀਜ਼ ਕੀ ਆ? ਘ੍ਰਿਤ ਕੁਮਾਰੀ। ਘ੍ਰਿਤ ਕੁਮਾਰੀ ਮਤਲਬ ਘੀ ਕੁਆਰ ਗੰਦਲ, ਜਿਹਨੂੰ ਅਸੀਂ ਕੀ ਕਹਿੰਦੇ ਆ, ਐਲੋਵੀਰਾ ਕਹਿਣ ਲੱਗ ਗਏ ਨਾ ਆਪਾਂ। ਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਇਆ ਆਂਵਲਾ, ਫਿਰ ਉਹਦੇ ਵਿੱਚ ਆਂਵਲੇ ਤੋਂ ਬਾਅਦ ਪਿਆ ਹੋਇਆ ਗਿਲੋਏ, ਉਸ ਤੋਂ ਬਾਅਦ ਇਹਦੇ ਵਿੱਚ ਪਈ ਹੋਈ ਹੈ ਗਲੋਏ ਤੋਂ ਬਾਅਦ ਨਿੰਮ, ਫਿਰ ਕਰੇਲਾ, ਫਿਰ ਜਾਮਣ, ਫਿਰ ਵਿਜੇਸਾਰ। ਵਿਜੇਸਾਰ ਦੀ ਲੱਕੜ ਦਾ ਐਕਸਟ੍ਰੈਕਟ ਵੀ ਪਾਇਆ ਗਿਆ ਇਹਦੇ ਵਿੱਚ ਤੇ ਮੇਥੀ ਦਾਣਾ ਇਹਦੇ ਵਿੱਚ ਪਾਇਆ ਗਿਆ। ਔਰ ਬਾਊ ਜੀ, ਇਹ ਭਾਵ ਪ੍ਰਕਾਸ਼ ਨਿਘੰਟੂ ਦਾ ਸਭ ਤੋਂ ਟੌਪ ਫਾਰਮੂਲੇਸ਼ਨ ਹੈ। ਔਰ ਇਹਦੇ ਵਿੱਚ ਬਾਕੀ ਚੀਜ਼ਾਂ ਜਿਹੜੀਆਂ ਨੇ, ਕੋਈ 1000 ਮਿਲੀਗ੍ਰਾਮ ਹੈ, ਕੋਈ 500 ਮਿਲੀਗ੍ਰਾਮ ਹੈ, ਲੇਕਿਨ ਇਹਦੇ ਵਿੱਚ ਜਿਹੜਾ ਘ੍ਰਿਤ ਕੁਮਾਰੀ, ਜਿਹਨੂੰ ਐਲੋਵੀਰਾ ਕਹਿੰਦੇ ਆ, ਉਹ 3200 ਮਿਲੀਗ੍ਰਾਮ ਹੈ। ਕਹਿਣਾ ਸੌਖਾ ਹੈ। ਔਰ ਇਹਨੂੰ ਢੱਕਣ ਵੀ ਜਿਹੜਾ ਦਿੱਤਾ ਉਹ ਮਈਅਰ ਦਿੱਤਾ ਗਿਆ ਕਿ ਇਹ ਢੱਕਣ ਦੇ ਵਿੱਚ ਪੂਰਾ 30 ml ਪੈਂਦਾ। ਇਹਨੂੰ 30 ml ਇਸ ਦੇ ਵਿੱਚ ਪਾਓ, ਗਰਮ ਪਾਣੀ ਦਾ ਇੱਕ ਗਲਾਸ ਲੈਣਾ ਸਵੇਰੇ ਖਾਲੀ ਪੇਟ। ਇੱਕ ਗਲਾਸ ਗਰਮ ਪਾਣੀ ਦੇ ਵਿੱਚ ਇਹਨੂੰ ਇੱਦਾਂ ਪਾ ਲੈਣਾ, ਪਾ ਕੇ ਘੋਲ ਕੇ ਇਹਨੂੰ ਪੀਣਾ। ਔਰ ਇੱਕ ਸਫੀਸ਼ੀਐਂਟ ਡਾਈਟ ਹੈ ਡਾਇਬਟਿਕ ਪੇਸ਼ੈਂਟ ਵਾਸਤੇ। ਔਰ sugar ਦੇ ਮਰੀਜ਼ ਨੂੰ ਮਹੀਨੇ ਡੇਢ ਮਹੀਨੇ 'ਚ ਐਂ ਪਤਾ ਲੱਗੂ ਵੀ ਯਾਰ ਗੋਲੀ ਛੁੱਟ ਗਈ ਮੇਰੀ ਜਿਹੜੀ ਅੰਗਰੇਜ਼ੀ ਰੋਜ਼ ਖਾਂਦਾ ਸੀ, ਇਨਸੂਲਿਨ ਦੇ ਇੰਜੈਕਸ਼ਨ ਦੀ ਮਾਤਰਾ ਘਟਣ ਲੱਗ ਗਈ। ਔਰ ਕੁਝ ਵੀ ਛੁਪਿਆ ਨਹੀਂ ਹੋਇਆ, ਜੋ ਹੈਗਾ ਤੁਹਾਡੇ ਸਾਹਮਣੇ ਹੈ ਔਰ ਜੋ ਚੀਜ਼ ਬਣੀ ਹੈ ਤੁਹਾਡੇ ਸਾਹਮਣੇ ਹੈ ਔਰ ਪਿਓਰ ਨੈਚੁਰਲ ਹੈ, ਕੋਈ ਐਸੈਂਸ ਨਹੀਂ, ਕੋਈ ਫਾਲਤੂ ਚੀਜ਼ ਨਹੀਂ, ਹਰ ਚੀਜ਼ ਦੇ ਉੱਤੇ ਰੂਹ ਲੱਗੀ ਹੋਈ ਹੈ। ਰੂਹਦਾਰੀ ਦੀ ਗੱਲ ਹੈ ਔਰ ਸਿਹਤਦਾਰੀ ਦੀ ਵੀ ਗੱਲ ਹੈ। ਇਸ ਕਰਕੇ ਮਿੱਤਰੋ, ਇਹ ਜਿਹੜੀ ਚੀਜ਼ ਅੱਜ ਮੈਂ ਤੁਹਾਨੂੰ ਦੇਣੀ ਸੀ, ਇਹ ਡਾਇਬਟਿਕ ਪੇਸ਼ੈਂਟ ਵਾਸਤੇ ਹੈ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦਿੱਤਾ ਸੀ ਇੱਕ ਪਾਊਡਰ ਜਿਹੜਾ ਆਪਣਾ ਬਣਿਆ ਬੜੇਵੇਂ ਦੀ ਗਿਰੀ ਤੋਂ ਬਣਿਆ ਹੋਇਆ, ਉਹ ਵੀ ਕਮਾਲ ਦੀ ਚੀਜ਼ ਆ। ਫਿਰ ਕਾਲੇ ਜਾਮਣ ਦੀ ਗੋਂਦ ਤੋਂ ਬਣਿਆ ਹੋਇਆ ਕੈਪਸੂਲ। ਇਹ sugar ਦੇ ਮਰੀਜ਼ਾਂ ਵਾਸਤੇ ਬਹੁਤ ਕਮਾਲ ਦੀਆਂ ਤਿੰਨ ਚੀਜ਼ਾਂ ਅਸੀਂ ਦਿੰਦੇ ਹਾਂ, ਜਿਹਦੇ ਨਾਲ ਸਾਡਾ ਪੇਸ਼ੈਂਟ ਆ ਕੇ 3 ਤੋਂ 6 ਮਹੀਨੇ ਦੇ ਵਿੱਚ ਵਿੱਚ thank you ਬੋਲ ਦਿੰਦਾ, ਜਿਹਨੂੰ ਐ ਪਤਾ ਲੱਗ ਜਾਂਦਾ ਹੁਣ sugar 80 ਤੋਂ 120 ਦੇ ਵਿੱਚ ਹੀ ਰਹਿੰਦੀ ਹੈ। ਗੋਇਲ ਸਾਹਿਬ, ਜੋ ਮਰਜ਼ੀ ਕਰ ਲਈਏ। ਗੰਨੇ ਦਾ ਰਸ ਤਾਂ ਅਸੀਂ ਪਹਿਲਾਂ ਹੀ ਕਹਿੰਦੇ ਹਾਂ, ਪੀਆ ਕਰੋ, ਗੁੜ ਖਾਇਆ ਕਰੋ, ਚੀਨੀ ਛੱਡ ਦਿਓ, ਬਸ ਚੀਨੀ ਤੋਂ ਬਣੀਆਂ ਚੀਜ਼ਾਂ ਛੱਡ ਦਿਓ। ਆਪਣੇ ਫਲ ਫਰੂਟ ਜ਼ਰੂਰ ਖਾਇਆ ਕਰੋ, ਸਵੇਰੇ ਸਲਾਦ ਖਾਓ, ਫਲ ਖਾਓ, ਇਹ ਚੀਜ਼ਾਂ ਖਾਓਗੇ ਤੰਦਰੁਸਤ ਰਹੋਗੇ, ਤਕੜੇ ਰਹੋਗੇ। ਰੋਟੀ ਜਿਹੜੀ ਆ ਉਹ ਨਾਰਮਲ ਵੀ ਖਾਇਆ ਕਰੋ, ਕਦੇ ਕਦੇ ਕਣਕ ਖਾ ਲਈ, ਕਦੇ ਕਦੇ ਮਿੱਸੀ ਖਾ ਲਈ, ਕਦੇ ਕਦੇ ਆਪਣਾ ਕੀ ਕਹਿੰਦੇ ਨੇ ਉਹਨੂੰ ਮਲਟੀਗ੍ਰੇਨ ਆਟੇ ਦੀ ਖਾ ਲਿਆ ਕਰੋ, ਤਾਂ ਉਹ ਜਿਹੜੀ ਤੰਦਰੁਸਤੀ ਆ ਤੁਹਾਡੇ ਸਰੀਰ 'ਚ ਬਣੀ ਰਹੂਗੀ ਹਮੇਸ਼ਾ। ਹੁਣ ਇਸ ਚੀਜ਼ ਨੂੰ ਯਾਦ ਰੱਖਿਓ, ਜਿਹੜੀ ਬੜੇਵੇਂ ਦੀ ਗਿਰੀ ਤੋਂ ਬਣਿਆ diabetes ਕੰਟਰੋਲ ਪਾਊਡਰ ਤੇ ਕਾਲੇ ਜਾਮਣ ਗੂੰਦ ਤੋਂ ਬਣਿਆ ਕਾਲਾ ਜਾਮਣ ਗੂੰਦ ਕੈਪਸੂਲ, ਇਹ ਦੋ ਚੀਜ਼ਾਂ ਦੇ ਨਾਲ ਨਾਲ ਇਹ ਜਿਹੜਾ 8+ diabetes ਕੰਟਰੋਲ ਸਿਰਪ ਦਿੱਤਾ ਗਿਆ, ਇਹਨੂੰ ਯੂਜ਼ ਕਰਨਾ ਨਾ ਭੁੱਲਿਓ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਤੁਹਾਡੀ ਸਿਹਤ ਨੂੰ ਹਮੇਸ਼ਾ ਸਿਹਤਯਾਬ ਰੱਖਣ ਵਾਸਤੇ ਨੇ ਔਰ sugar ਨੂੰ ਕੰਟਰੋਲ ਰੱਖਣ ਵਾਸਤੇ ਨੇ। ਔਰ ਜਿਹੜਾ ਵੀ ਇਨਸਾਨ ਇਹ ਕਹਿ ਦੇਵੇ ਕਿ sugar ਜੜ੍ਹੋਂ ਖਤਮ ਹੋ ਸਕਦੀ ਹੈ, ਜਿਵੇਂ ਮੈਂ ਅੱਗੇ ਵੀ ਹਜ਼ਾਰ ਵਾਰੀ ਕਿਹਾ ਕਿ ਜੇ ਤੁਹਾਨੂੰ ਕੋਈ ਬੰਦਾ ਕਹਿੰਦਾ sugar ਨੂੰ ਮੈਂ ਜੜ੍ਹੋਂ ਖਤਮ ਕਰ ਦੂੰ, ਮੈਨੂੰ ਇੰਨੇ ਪੈਸੇ ਦੇ ਦਿਓ, ਮੈਂ ਇਹ 'ਚ ਸੋਨਾ ਪਾ ਦੂੰ, ਮੈਂ ਇਹ 'ਚ ਫਲਾਣਾ ਪਾ ਦੂੰ, ਉੱਤੋਂ ਸਤਿ ਸ੍ਰੀ ਅਕਾਲ ਬੁਲਾ ਕੇ ਆ ਜਾਓ, ਕਿਉਂਕਿ ਉਹ ਮੰਦ ਬੁੱਧੀ ਆ ਜਿਹੜਾ ਇਹ ਕਹਿੰਦਾ ਵੀ ਮੈਂ sugar ਨੂੰ ਜੜ੍ਹੋਂ ਖਤਮ ਕਰ ਦੂੰ। ਜੇ sugar ਜੜ੍ਹੋਂ ਖਤਮ ਹੋ ਸਕਦੀ ਹੋਵੇ ਤਾਂ ਉਸ ਬੰਦੇ ਕੋਲੇ ਦੁਨੀਆ ਦੀ ਆਪਦੀ ਏਅਰਲਾਈਨ ਹੋਣੀ ਚਾਹੀਦੀ ਹੈ, ਕਿਉਂਕਿ ਇੰਨਾ sugar ਦਾ ਮਰੀਜ਼ ਅਗਰ ਉਹ ਠੀਕ ਕਰਨ ਲੱਗ ਜੇ ਤਾਂ ਇੱਕ ਏਅਰਲਾਈਨ ਉਹਦੀ ਆਪਦੀ ਬਣ ਜੂਗੀ। ਥੋੜ੍ਹਾ ਜਿਹਾ ਦਿਮਾਗ ਲਾਇਆ ਕਰੋ, ਬਾਕੀ ਸਭ ਬਾਬੇ ਦੀ ਕਿਰਪਾ ਹੈ। ਜਿੰਨਾ ਦਿਮਾਗ ਤੁਹਾਡੇ ਕੋਲੇ ਹੈ, ਮੈਂ ਕਹਿੰਦਾ ਕਿਸੇ ਕੋਲੇ ਹੋ ਹੀ ਨਹੀਂ ਸਕਦਾ, ਕਿਸੇ ਕੋਲ ਨਹੀਂ ਹੋ ਸਕਦਾ ਜਿੰਨਾ ਸਾਡੇ ਪੰਜਾਬੀਆਂ ਕੋਲੇ ਦਿਮਾਗ ਹੈ। ਇਸ ਕਰਕੇ ਹਮੇਸ਼ਾ ਡਾਕਟਰ ਵੈਦ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਿਆ ਕਰੋ, ਪੁੱਛਿਆ ਕਰੋ ਹਰ ਸਵਾਲ ਜਿਹੜਾ ਤੁਹਾਡੇ ਮਨ 'ਚ ਹੋਵੇ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਸਵਾਲ ਪੁੱਛਾਂਗੇ ਉਹਦਾ ਫਰਜ਼ ਬਣ ਜਾਂਦਾ ਕਿ ਉਹ ਜਵਾਬ ਦੇਵੇ, ਕਿਉਂਕਿ ਜੇ ਜਵਾਬ ਦੇਣ ਲੱਗੇ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਜਵਾਬ ਦੇ ਰਿਹਾ ਤਾਂ ਇਟ ਮੀਨ ਜੋ ਠੀਕ ਹੈ। ਜੋ ਮਾੜਾ ਜਿਹਾ ਅੱਖ ਘੁਮਾ ਕੇ ਗੱਲ ਕਰਦਾ ਤਾਂ ਵੀ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ। ਇਸ ਕਰਕੇ ਮਿੱਤਰੋ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਔਰ ਸਦਾ ਹੱਸਦੇ ਰਹੋ। ਔਰ ਇੱਕ ਗੱਲ ਅੱਜ ਹੋਰ ਕਹਿ ਕੇ ਜਾਊਂਗਾ, ਜੇ ਤੁਹਾਡੇ ਘਰ 'ਚ ਬੜੇ ਬਜ਼ੁਰਗ ਹੈਗੇ ਆ, ਤਾਂ ਉਹਨਾਂ ਦੇ ਪੈਰਾਂ ਨੂੰ ਜੇ ਤੇਲ ਲਾਓਗੇ ਰੋਜ਼ ਰਾਤ ਨੂੰ, ਤਾਂ ਤੁਸੀਂ ਆਪਦੇ ਕਾਰੋਬਾਰ 'ਚ ਵ੍ਰਿੱਧੀ ਦੇਖਿਓ, ਆਪਦੀਆਂ ਨੌਕਰੀਆਂ 'ਚ ਵਾਧਾ ਦੇਖਿਓ, ਆਪਣੀ ਸਿਹਤ 'ਚ ਤੰਦਰੁਸਤੀ ਦੇਖਿਓ, ਕਿਉਂਕਿ ਉਹਨਾਂ ਬਜ਼ੁਰਗਾਂ ਦੀ ਜਿਹੜੀਆਂ ਦੁਆਵਾਂ ਨੇ, ਅਸੀਸਾਂ ਨੇ, ਤੁਸੀਂ ਸੋਚ ਵੀ ਨਹੀਂ ਸਕਦੇ ਉਹ ਕੀ ਕਰ ਜਾਂਦੀਆਂ ਨੇ। ਪਿਓਰ ਆਕਸੀਜਨ ਹੁੰਦੀ ਆ ਉਹ ਮਿੱਤਰੋ, ਕਦੇ ਲੈ ਕੇ ਦੇਖਿਓ। ਬਸ ਆਪਣੇ ਵੱਡੇ ਬਜ਼ੁਰਗਾਂ ਦੇ ਪੈਰਾਂ ਨੂੰ ਤੇਲ ਲਾਇਆ ਕਰੋ, ਕਦੇ ਕਦੇ ਬਹਿ ਕੇ ਉਹਨਾਂ ਦੀ ਗੱਲ ਸੁਣ ਲਿਆ ਕਰੋ, ਉਹਨਾਂ ਨੂੰ ਪੁੱਛ ਲਿਆ ਕਰੋ, ਹੋਰ ਬਾਪੂ ਜੀ ਕਿਵੇਂ ਹੋ, ਬੇਬੇ ਕਿਵੇਂ, ਲੜਦੀ ਤਾਂ ਨਹੀਂ ਤੁਹਾਡੇ ਨਾਲ? ਕਦੇ ਬੇਬੇ ਨੂੰ ਵੀ ਪੁੱਛ ਲਿਆ ਕਰੋ, ਬਾਪੂ ਐਵੇਂ ਬੜ੍ਹਕਾਂ ਮਾਰੀ ਜਾਂਦਾ ਹੈ। ਇਹੋ ਜਿਹੀਆਂ ਗੱਲਾਂ ਘਰ 'ਚ ਮਾਹੌਲ ਬਣਾ ਕੇ ਰੱਖਿਓ, ਪਿਆਰ ਬਣਾ ਕੇ ਰੱਖਿਓ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ 'ਚ।
ਤਾਂ ਜਾਣਿਆ ਤੁਸੀਂ ਕਿ ਕਿੰਨਾ ਗੁਣਕਾਰੀ ਇਹ ਫਾਰਮੂਲਾ ਹੈ। ਇਹ ਆਯੁਰਵੈਦਿਕ ਵਿਧੀ ਦੇ ਨਾਲ ਜੋ ਤਿਆਰ ਕੀਤਾ ਗਿਆ ਹੈ, ਉਹ ਹਰੇਕ ਦੇ ਲਈ ਬਹੁਤ ਅੱਛਾ ਔਰ sugar ਵਾਲਿਆਂ ਲਈ ਤਾਂ ਬਹੁਤ ਹੀ ਜ਼ਿਆਦਾ ਵਧੀਆ ਰਹਿਣ ਵਾਲਾ ਹੈ। ਜਿਵੇਂ ਕਿ Subhash Goyal ਜੀ ਨੇ ਦੱਸਿਆ ਹੈ ਕਿ sugar ਨੂੰ ਕੰਟਰੋਲ ਵਿੱਚ ਕਰਨਾ ਹੈ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਤੁਹਾਨੂੰ ਦੱਸੀਆਂ ਨੇ, ਜ਼ਰੂਰ ਇਹ ਤੁਸੀਂ ਆਪਣੀ ਲਾਈਫ ਵਿੱਚ ਅਪਣਾ ਸਕਦੇ ਹੋ ਤਾਂ ਕਿ ਤੁਸੀਂ sugar ਵਰਗੀ ਪ੍ਰੋਬਲਮ ਨੂੰ ਬੈਲੈਂਸ ਰੱਖ ਸਕੋ। ਹਾਈ ਕਿਸੇ ਦੀ sugar ਬਹੁਤ ਜ਼ਿਆਦਾ ਚਲੀ ਜਾਂਦੀ ਹੈ, ਅਗਰ ਇਹੋ ਜਿਹੀ ਚੀਜ਼ ਆਯੁਰਵੈਦਿਕ ਜੋ ਹੈ ਚੀਜ਼ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਰੱਖਦੇ ਹੋ ਤਾਂ ਕਦੇ ਵੀ ਇੰਨੇ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਪੈਂਦੀ ਹੈ। ਬਾਕੀ ਅਗਰ ਇਸ ਨੂੰ ਤੁਸੀਂ ਮੰਗਵਾਉਣਾ ਚਾਹੋ ਤਾਂ ਜਿਹੜਾ ਪਹਿਲਾਂ ਨੰਬਰ ਚੱਲ ਰਿਹਾ ਸੀ ਸਕਰੀਨ ਦੇ ਉੱਪਰ, ਇਸ ਉੱਪਰ ਤੁਸੀਂ ਕਾਲ ਕਰਕੇ ਵੀ ਪੂਰੀ ਜਾਣਕਾਰੀ ਇਸ ਦੇ ਬਾਰੇ ਲੈ ਸਕਦੇ ਹੋ ਔਰ www.vaidban.com website ਤੇ ਜਾ ਕੇ ਵੀ ਤੁਸੀਂ ਆਨਲਾਈਨ ਵੀ ਇਸ ਨੂੰ ਜ਼ਰੂਰ ਲੈ ਸਕਦੇ ਹੋ। ਸੋ ਇਹ ਜਾਣਕਾਰੀ ਇਸ ਲਈ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ ਤਾਂ ਕਿ ਆਯੁਰਵੈਦਿਕ ਚੀਜ਼ਾਂ ਜਿਹੜੀਆਂ ਕਿ ਜੋ ਸਾਨੂੰ ਕੁਦਰਤ ਨੇ ਜੋ ਜੜੀ ਬੂਟੀਆਂ ਚੀਜ਼ਾਂ ਦਿੱਤੀਆਂ, ਉਹਨਾਂ ਨੂੰ ਮਿਲਾ ਕੇ ਚੀਜ਼ਾਂ ਬਣਾਈਆਂ ਗਈਆਂ ਹੁੰਦੀਆਂ, ਜਿਸ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹੈ, ਤੰਦਰੁਸਤ ਰਹਿ ਸਕਦੇ ਆ। ਹੈਲਦੀ ਪਰਸਨ ਵੀ ਇਸ ਨੂੰ ਖਾ ਕੇ ਜੋ ਹੈ ਫਿਟ ਰਹਿ ਸਕਦਾ ਹੈ ਤੇ ਬਿਮਾਰੀਆਂ ਤੋਂ ਬਚ ਸਕਦੇ ਆ। ਸੋ ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.